ਆਮ ਆਦਮੀ ਪਾਰਟੀ ਆਪਣੇ ਆਪ ਨੂੰ ਸੈਕੂਲਰ ਪਾਰਟੀ ਕਹਿੰਦੀ ਹੈ, ਪਰ ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਸਰਸਾ ਡੇਰਾ ਪ੍ਰੇਮੀਆਂ ਦੀ ਪੰਜਾਬ ਦੇ ਵਿੱਚ ਸਤਸੰਗ ਬੰਦ ਸੀ। ਅੱਜ ਫਰੀਦਕੋਟ ਦੇ ਵਿੱਚ ਸਤਸੰਗ ਕਰਾਈ ਗਈ, ਜਿੱਥੇ ਆਮ ਆਦਮੀ ਪਾਰਟੀ ਦੇ ਹਲਕਾ ਵਿਧਾਇਕ ਗੁਰਦਿੱਤ ਸਿੰਘ ਸੇਖੋਂ ਉੱਥੇ ਹਾਜ਼ਰੀ ਲਵਾਉਣ ਦੇ ਲਈ ਪਹੁੰਚੇ, ਪਰ ਜਿਹੜੀ ਨਾਮ ਚਰਚਾ ਕਰਾਈ ਗਈ ਉੱਥੇ ਤੁਹਾਨੂੰ ਦੱਸ ਦਿੰਨੇ ਆ ਕੈਮਰਾ ਲੈ ਕੇ ਜਾਣ ਦੀ ਮਨਾਹੀ ਸੀ। ਜਦੋਂ ਉੱਥੇ ਦੀ ਆਈ ਸੰਗਤ ਦੀ ਜਾਂ ਫਿਰ ਗੁਰਦਿੱਤ ਸਿੰਘ ਸੇਖੋਂ ਜਦੋਂ ਉੱਥੇ ਹਾਜ਼ਰੀ ਲਵਾਉਣ ਦੇ ਲਈ ਪਹੁੰਚੇ, ਉਹਨਾਂ ਦੀ ਵੀਡੀਓ ਬਣਾਉਣ ਦੀ ਕੋਸ਼ਿਸ਼ ਕੀਤੀ ਗਈ ਤੇ ਉਹਨਾਂ ਦੇ ਨਾਲ ਆਏ ਇੱਕ ਸਾਥੀ ਨੇ ਕੈਮਰਾਮੈਨ ਨੂੰ ਰੋਕਣ ਦੀ ਕੋਸ਼ਿਸ਼ ਕੀਤੀ। ਤੁਸੀਂ ਤਸਵੀਰਾਂ ਦੇ ਵਿੱਚ ਵੇਖ ਰਹੇ ਹੋ ਕਿਸ ਤਰੀਕੇ ਦੇ ਨਾਲ ਉਹ ਕੈਮਰਾ ਵੀਡੀਓ ਨਾ ਬਣਾਉਣ ਲਈ ਆਖ ਰਿਹਾ ਹੈ ਤੇ ਆਖ ਰਿਹਾ ਹੈ ਕਿ ਸਾਰਾ ਕੁਝ ਸੀਕ੍ਰੇਟ ਹੈ। ਪਰ ਇੱਕ ਗੱਲ ਸਮਝਣੀ ਪਵੇਗੀ ਕਿ ਜੇਕਰ ਕਿਸੇ ਧਾਰਮਿਕ ਸੰਸਥਾ ਤੇ ਕੋਈ ਵਿਧਾਇਕ ਜਾਂ ਕੋਈ ਵੀ ਜਾਂਦਾ ਹੈ ਤੇ ਉਸ ਨੂੰ ਇੰਨੀ ਪ੍ਰਾਈਵੇਸੀ ਰੱਖਣ ਦੀ ਕੀ ਜ਼ਰੂਰਤ ਹੈ। ਤੁਹਾਨੂੰ ਦੱਸ ਦਿੰਨੇ ਆ ਕਿ ਆਪ ਹੱਥ ਦੇ ਵਿੱਚ ਮੋਬਾਈਲ ਫੜਿਆ ਹੋਇਆ ਸੀ, ਪਰ ਉਹ ਸ਼ਖਸ ਆਖ ਰਿਹਾ ਸੀ ਕਿ ਇੱਥੇ ਮੋਬਾਈਲ ਲਿਆਉਣਾ ਪਾਬੰਦ ਹੈ। ਆਮ ਲੋਕ ਜਿੱਥੋਂ ਦੀ ਜਾ ਰਹੇ ਸੀ, ਉਸੇ ਰਸਤੇ ਦੇ ਵਿੱਚ ਗੁਰਦਿੱਤ ਸਿੰਘ ਸੇਖੋਂ ਉੱਥੇ ਆਪਣੀ ਹਾਜ਼ਰੀ ਲਵਾਉਣ ਦੇ ਲਈ ਪਹੁੰਚੇ ਸੀ। ਉੱਥੇ ਹੀ ਜਿਹੜੀ ਇਹ ਵੀਡੀਓ ਬਣਾਈ ਗਈ ਸੀ ਕਿ ਗੁਰਦਿੱਤ ਸਿੰਘ ਸੇਖੋਂ ਅੱਜ ਫਰੀਦਕੋਟ ਦੇ ਨਾਮ ਚਰਚਾ ਘਰ ਦੇ ਵਿੱਚ ਪਹੁੰਚੇ, ਪਰ ਉੱਥੋਂ ਦੇ ਇੱਕ ਸ਼ਖਸ ਵੱਲੋਂ, ਜਿਹੜਾ ਕਿ ਰਿਟਾਇਰ ਪੁਲਿਸ ਅਫਸਰ ਹੈ, ਉਸ ਦੇ ਵੱਲੋਂ ਵੀਡੀਓ ਬਣਾਉਣ ਦੇ ਉੱਤੇ ਜਿਹੜੀ ਕਾਫੀ ਜ਼ਿਆਦਾ ਕਹੀ ਸੁਣੀ ਹੋਈ ਤੇ ਗੁਰਦਿੱਤ ਸਿੰਘ ਸੇਖੋਂ ਦੀ ਵੀਡੀਓ ਨਹੀਂ ਬਣਾਉਣ ਦਿੱਤੀ ਗਈ। ਸ਼ਾਇਦ ਉਹ ਇਹ ਚੀਜ਼ ਪਰਦੇ ਦੇ ਵਿੱਚ ਰੱਖਣਾ ਚਾਹੁੰਦੇ ਸੀ ਕਿ ਗੁਰਦਿੱਤ ਸਿੰਘ ਸੇਖੋਂ ਹਲਕਾ ਫਰੀਦਕੋਟ ਤੋਂ ਵਿਧਾਇਕ, ਉਹ ਡੇਰਾ ਪ੍ਰੇਮੀਆਂ ਦੀ ਜਿਹੜੀ ਨਾਮ ਚਰਚਾ ਉੱਥੇ ਆਏ ਆ, ਉੱਥੇ ਉਹਨਾਂ ਨੇ ਹਾਜ਼ਰੀ ਭਰੀ ਆ। ਉੱਥੇ ਜਦੋਂ ਡ- ਡ- ਸੰਤ ਰਾਮ ਰਹੀਮ ਉਹਨਾਂ ਵੱਲੋਂ ਜਿਹੜੀ ਕਥਾ ਕੀਤੀ ਜਾ ਰਹੀ ਆ, ਉਸ ਦਾ ਜਿਹੜਾ ਉਹਨਾਂ ਨੇ ਸੁਣੀ ਆ।